ਮਸਲਾ ਚਾਹੇ ਇੱਕ ਨੌਜਵਾਨ ਦੇ ਨਾਲ ਜੁੜਿਆ, ਵੈਸੇ ਤਾਂ ਜਦੋਂ ਵੀ ਕੋਈ ਫੈਸਟੀਵਲ ਹੁੰਦੇ ਨੇ, ਭੰਗੜਾ ਉਹ ਚੀਜ਼ ਹੁੰਦੀ ਹੈ ਜਦੋਂ ਉਹਨਾਂ ਲੋਕਾਂ ਦੇ ਭੰਗੜਾ ਪਾਉਂਦੇ ਆ ਵੀ ਚਿਹਰੇ 'ਤੇ ਮੁਸਕਾਨ ਰਹਿੰਦੀ ਹੈ, ਪਰ ਮੁੰਡਾ ਜਿਹੜਾ ਮਾਯੂਸ ਹੋ ਜਾਂਦਾ ਕਿਉਂਕਿ ਕਈ ਤਰ੍ਹਾਂ ਦੀਆਂ ਗੱਲਾਂ ਹੋ ਗਈਆਂ ਕਿ ਪੱਗ ਲਾਹ ਕੇ ਰੱਖ ਦਿੱਤੀ ਗਈ, ਭੰਗੜਾ ਪਾਉਂਦਿਆਂ ਜਿਹੜਾ ਆਪਣੀ ਪੱਗ ਨਹੀਂ ਸੰਭਾਲ ਸਕਦਾ ਉਹ ਕਰੂਗਾ ਕੀ? ਫਿਰ ਉਹ ਮਜਬੂਰਨ ਮੁੰਡੇ ਨੂੰ ਮਾਫੀ ਵੀ ਮੰਗਣੀ ਪਈ। ਇਹ ਜਿਹੜਾ ਮੁੱਦਾ ਐਡਾ ਵੱਡਾ ਬਣਾ ਦਿੱਤਾ ਜਾਂਦਾ, ਇਸ ਦੇ ਨਾਲ ਤਾਂ ਹੋ ਸਕਦਾ ਜਿਹੜਾ ਪੀੜਤ ਹੁੰਦਾ, ਜਿਹੜਾ ਸਾਹਮਣੇ ਹੁੰਦਾ, ਉਹ ਪਤਾ ਨਹੀਂ ਕੀ ਕੀ ਸੋਚਦਾ ਹੋਊਗਾ, ਮਨ ਤੇ ਕਿੰਨੇ ਦਬਾਅ ਹੋਣਗੇ। ਅਸੀਂ ਸਪੇਸ ਕਿਉਂ ਨਹੀਂ ਦੇ ਪਾਉਂਦੇ ਕਿ ਜੇ ਗਲਤੀ ਜਾਣੇ ਜਾਂ ਅਣਜਾਣੇ 'ਚ ਹੋ ਗਈ ਹੈ ਤੇ ਥੋੜ੍ਹਾ ਉਹਨੂੰ ਰਿਲੈਕਸ ਵੀ ਕਰੀਏ, ਕਿ ਇਹ ਨਾ ਹੋਵੇ ਕਿ ਉਹਨੂੰ ਗੁਨਾਹਗਾਰ ਹੀ ਸਾਬਤ ਕਰ ਦਈਏ?
ਮੈਨੂੰ ਲੱਗਦਾ ਕਿ ਪੰਜਾਬੀ ਭਾਈਚਾਰਾ ਉਹਨਾਂ ਹਜੇ ਬੌਧਿਕ ਤੌਰ ਤੇ ਅਸੀਂ ਨਾ ਬੜੇ ਫੈਸਲੇ ਅਜਿਹੇ ਲੈ ਲੈਂਦੇ, ਅਜਿਹਾ ਲੋਕਾਂ ਨੂੰ ਅਸੀਂ ਮਾਨਸਿਕ ਪੀੜਾ ਚੋਂ ਨਿਕਲਦੇ ਮਾਨਸਿਕ ਤੌਰ ਤੇ ਪਰੇਸ਼ਾਨ ਕਰ ਦਿੰਦੇ। ਇਸੇ ਕਰਕੇ ਜਿਹੜੇ ਅਸੀਂ ਜਜ਼ਬਾਤੀ ਜਾਂ ਫੈਸਲੇ ਲੈਂਦੇ ਨੇ ਤੇ ਨੁਕਸਾਨ ਹੁੰਦਾ ਹੈਗਾ। ਹੁਣ ਸਵਾਲ ਇਹ ਹੈ ਕਿ ਇਸ ਮਸਲੇ ਦੇ ਵਿੱਚ ਉਸ ਮੁੰਡੇ ਦਾ ਕੋਈ ਕਸੂਰ ਨਹੀਂ ਹੈਗਾ, ਕਿਉਂਕਿ ਯੂਨੀਵਰਸਿਟੀ ਲੈਵਲ ਤੇ bhangra competition ਆ। ਭੰਗੜੇ ਨੂੰ ਇੱਕ ਕਲਾ ਕਹਿ ਲਓ ਜਾਂ ਭੰਗੜੇ ਨੂੰ ਇੱਕ ਖੇਡ ਕਹਿ ਲਓ, ਹਰ ਇੱਕ ਨੂੰ ਹੁੰਦਾ ਕਿ ਮੇਰੀ ਟੀਮ ਗੋਲਡ ਮੈਡਲ ਆਵੇ। ਉਸ ਉਸ ਲੜਕੇ ਨੇ ਕੋਈ ਅਜਿਹੀ ਗਲਤੀ ਨਹੀਂ ਕੀਤੀ ਹੈਗੀ। ਸਿਰ ਤੇ ਪੱਗ ਉਹਨੇ ਬੜੀ ਵਾਰ ਸੰਭਾਲਣ ਦੀ ਕੋਸ਼ਿਸ਼ ਕੀਤੀ ਹੈਗੀ ਆ, ਉਹਨੇ ਬੜੇ ਅਦਬ ਦੇ ਨਾਲ ਪੱਗ ਰੱਖੀ ਹੈਗੀ ਆ। ਠੀਕ ਹੈ, ਉਹ ਵੱਖਰੀ ਗੱਲ ਹੈ ਕਿ ਇੱਕ ਵੀਡੀਓ ਬਣ ਗਈ। ਮੈਨੂੰ ਲੱਗਦਾ ਕਿ ਉਹਨੇ ਬੇਅਦਬੀ ਨਹੀਂ ਕੀਤੀ ਪੱਗ ਦੀ। ਪੱਗ ਦੀ ਬੇਅਦਬੀ ਤੇ ਅਸੀਂ ਜਿਹੜਾ ਸਾਡਾ ਮੱਕਾ ਸ਼੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ, ਉੱਥੇ ਤੇ ਹਰ ਚਾਰ ਜੂਨ ਨੂੰ, ਪੰਜ ਛੇ ਜੂਨ ਨੂੰ ਪੱਗਾਂ ਲੱਥਦੀਆਂ ਨੇ, ਉੱਥੇ ਤੇ ਕਿਰਪਾਨਾਂ ਵੀ ਚੱਲਦੀਆਂ ਨੇ, ਉੱਥੇ ਪੱਗ ਦੀ ਬੇਅਦਬੀ ਨਹੀਂ ਹੁੰਦੀ। ਉਹਨੇ ਤੇ ਬੜੇ ਅਦਬ ਦੇ ਨਾਲ ਲਾਹ ਕੇ, ਹਾਲਾਂਕਿ ਉਹਨੇ ਤਿੰਨ ਚਾਰ ਵਾਰ ਪੱਗ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਆ, ਪਰ ਉਹਨੂੰ ਪਤਾ ਸੀ ਕਿ ਨੱਚਦੇ ਨੱਚਦੇ ਖੁੱਲ ਪੈਣ ਖੁੱਲ ਜਾਣੀ ਆ। ਉਹਨੇ ਬੜੇ ਅਦਬ ਦੇ ਨਾਲ, ਸਤਿਕਾਰ ਦੇ ਨਾਲ ਪੱਗ ਰੱਖੀ। ਪੱਗ ਦੀ ਕੋਈ ਬੇਅਦਬੀ ਨਹੀਂ ਹੋਈ, ਧਰਮ ਦੀ ਕੋਈ ਬੇਅਦਬੀ ਨਹੀਂ। ਉਲਟਾ ਹੁਣ ਅਸੀਂ ਬੇਅਦਬੀ ਕਰ ਰਹੇ ਹੈਗੇ ਨੇ, ਮੁੰਡੇ ਨੂੰ ਅਸੀਂ ਜਲੀਲ ਕਰ ਰਹੇ ਜਿਹੜੀ ਉਹਦੀ ਰਤਾ ਭਰ ਵੀ ਉਹਦਾ ਕਸੂਰ ਨਹੀਂ ਆ। ਉਸ ਸਮੇਂ ਕਿਉਂਕਿ ਇੱਕ ਕੰਪੀਟੀਸ਼ਨ ਹੈ, ਤੁਸੀਂ ਦਸ ਤੋਂ ਬਾਰਾਂ ਮਿੰਟ ਭੰਗੜਾ ਪਾਉਣਾ ਹੁੰਦਾ, ਬਵੰਜਾ ਤਰ੍ਹਾਂ ਦੇ ਸਟੈਪ ਪਾਉਣੇ ਹੁੰਦੇ ਨੇ, ਤੁਹਾਡੇ ਪੱਟਾਂ ਦੇ ਵਿੱਚ ਜ਼ੋਰ ਚਾਹੀਦਾ ਹੈਗਾ ਤੇ ਤੁਹਾਡੇ ਸਾਹਮਣੇ ਤੁਹਾਨੂੰ ਮੈਡਲ ਦਿਖ ਰਿਹਾ ਹੁੰਦਾ ਹੈਗਾ। ਜਿਹੜਾ ਉਹਨੂੰ ਉਸ ਸਮੇਂ ਬੈਸਟ ਲੱਗਾ ਉਸ ਮੁੰਡੇ ਨੇ ਕਰਕੇ ਦਿਖਾਇਆ। ਔਰ ਉਹ ਪਰਿਵਾਰ ਗੁਰਸਿੱਖ ਪਰਿਵਾਰ ਆ, ਉਹਨੂੰ ਤੁਸੀਂ ਪਰਿਵਾਰ ਨੂੰ ਜਲੀਲ ਕਰ ਰਹੇ ਹੋ, ਬੇਇੱਜ਼ਤ ਕਰ ਰਹੇ ਹੋ, ਫਿਰ ਵੀ ਉਹਨੇ ਮਾਫੀ ਮੰਗੀ ਆ। ਮੈਨੂੰ ਲੱਗਦਾ ਮਾਫੀ ਮੰਗਣ ਦੀ ਲੋੜ ਸੀ। ਇਹ ਜਾਣਬੁੱਝ ਕੇ ਜਿਹੜਾ ਇਸ਼ੂ ਕ੍ਰੀਏਟ ਕੀਤਾ ਗਿਆ, ਜਿਹੜੇ ਲੋਕਾਂ ਨੇ ਮੁੱਦਾ ਬਣਾਇਆ ਹੈਗਾ, ਕੀ ਉਹਨਾਂ ਨੇ ਕਦੀ ਪੱਗ ਦੀ ਇੱਜ਼ਤ ਕੀਤੀ ਹੈ? ਕਦੀ ਮਰਿਆਦਾ ਦੀ ਇੱਜ਼ਤ ਕੀਤੀ ਹੈਗੀ ਹੈ? ਜੇ ਮੁੰਡੇ ਨੇ ਕੋਈ ਗਲਤੀ ਕੀਤੀ ਹੁੰਦੀ, ਪੱਗ ਨੱਚਦਿਆਂ ਨੱਚਦਿਆਂ ਖੁੱਲ ਜਾਂਦੀ ਤੇ ਫਿਰ ਫਿਰ ਕੀ ਹੋ ਜਾਂਦਾ? ਉਹਨੇ ਜੋ ਉਸ ਸਮੇਂ ਬੈਸਟ ਲੱਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦਾ ਮੁੱਦਾ ਨਹੀਂ ਆ ਪੱਗ। ਅਸੀਂ ਅਸੀਂ ਮੁੱਦਾ ਬਣਾ ਬਣਾ ਦਿੰਦੇ, ਹਰ ਗੱਲ ਤੇ ਅਸੀਂ ਮੁੱਦਾ ਬਣਾ ਦਿੰਦੇ। ਸਾਡੇ ਪੰਜਾਬੀਆਂ ਦੀ ਬੌਧਿਕਤਾ ਵੇਖ ਲਓ ਕੀ ਆ। ਅਸੀਂ ਚੁੰਮੇ ਵਾਲੀ ਭਾਬੀ ਦੇ ਵੀ ਫੈਨ ਆ, ਅਸੀਂ ਨੀਟੂ ਸ਼ਟਰ ਵਾਲੇ ਦੇ ਵੀ ਫੈਨ ਆ, ਅਸੀਂ ਸਾਗਰ ਦੀ ਵਹੁਟੀ ਦੇ ਵੀ ਫੈਨ ਆ। ਜਿਹੜਾ ਪੰਜਾਬ ਦੇ ਲੋਕ ਇੰਨਾ ਹਲਕੇ ਮਸਲਿਆਂ ਦੇ ਵਿੱਚ ਸੀਰੀਅਸ ਹੋ ਜਾਂਦੇ ਹੈਗੇ ਨੇ, ਤਾਂ ਮੁੰਡੇ ਦੇ ਮੁੰਡੇ ਦਾ ਤੇ ਉਹਨਾਂ ਨੇ ਜਲੂਸ ਕੱਢ ਦਿੱਤਾ। ਮੈਨੂੰ ਲੱਗਦਾ ਉਹ ਜਿਹੜਾ ਮੁੰਡਾ, ਉਹਦਾ ਕੋਈ ਕਸੂਰ ਨਹੀਂ ਹੈ ਔਰ ਮੁੰਡੇ ਨੇ ਕੋਈ ਗਲਤੀ ਨਹੀਂ ਕੀਤੀ, ਕੋਈ ਗੁਨਾਹ ਨਹੀਂ ਕੀਤਾ ਹੈਗਾ। ਫਿਰ ਵੀ ਉਸ ਪਰਿਵਾਰ, ਕਿਉਂਕਿ ਗੁਰਸਿੱਖ ਪਰਿਵਾਰ ਆ, ਉਹਨਾਂ ਨੇ ਗਲਤੀ ਪ੍ਰਵਾਨ ਕਰ ਲਈ ਹੈਗੀ, ਚੰਗੀ ਗੱਲ ਆ। ਇਸ਼ੂ ਨੂੰ ਖਤਮ ਕਰਨਾ ਚਾਹੀਦਾ ਹੈਗਾ, ਉਹਦਾ ਕੋਈ ਕਸੂਰ ਨਹੀਂ। ਤੁਸੀਂ ਬੱਚੇ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਉਹਨਾਂ ਲੋਕਾਂ ਨੇ। ਦਰਬਾਰ ਸਾਹਿਬ ਪੱਗਾਂ ਨਹੀਂ ਲੱਥਦੀਆਂ, ਜਦੋਂ ਲਾਠੀ ਚਾਰਜ ਹੁੰਦਾ ਪੱਗਾਂ ਨਹੀਂ ਲੱਥਦੀਆਂ। ਤੁਸੀਂ ਜਦੋਂ ਦੋ ਲੜਦੇ ਹੋ, ਚਾਹੇ ਦੋ ਸਿੱਖ ਹੀ ਲੜ ਰਹੇ ਨੇ, ਚਾਹੇ ਇੱਕ ਉਧਰ ਘੋਨਾ ਜਾਂ ਮੋਨਾ ਕੋਈ ਵੀ ਅਰੋੜਾ ਵਾ, ਉਹ ਪਹਿਲਾਂ ਤੁਸੀਂ ਪੱਗ ਨੂੰ ਹੱਥ ਨਹੀਂ ਪਾਉਂਦੇ ਹੈਗੇ। ਤੇ ਜੇ ਉਸ ਮੁੰਡੇ ਨੇ ਉਸ ਸਮੇਂ ਜੋ ਉਹਨੂੰ ਬੈਸਟ ਲੱਗਾ ਹੈਗਾ, ਮੈਨੂੰ ਲੱਗਦਾ ਕਿ ਅਸੀਂ ਉਹ ਮੁੰਡੇ ਦੇ ਨਾਲ ਅਸੀਂ ਧੱਕਾ ਕੀਤਾ ਪੰਜਾਬ ਦੇ ਲੋਕਾਂ ਨੇ। ਜਿਹੜੇ ਸੋਸ਼ਲ ਮੀਡੀਆ ਤੇ ਧੱਕਾ ਹੋਇਆ, ਉਹ ਵੇਰੀਆਂ ਰੀਲਾਂ ਬਣ ਰਹੀਆਂ ਹੈਗੀਆਂ। ਲੋਕਾਂ ਨੂੰ ਚਾਹੀਦਾ ਕਿ ਉਹ ਰੀਲ ਜਿੰਨੀਆਂ ਜਿੰਨੇ ਪਾਈਆਂ ਡਿਲੀਟ ਕਰਨੀਆਂ ਚਾਹੀਦੀਆਂ ਹੈਗੀਆਂ ਔਰ ਫੋਟੋ ਦਿਖਾਉਣੀ ਨਹੀਂ ਚਾਹੀਦੀ ਹੈਗੀ। ਔਰ ਪਤਾ ਨਹੀਂ ਐਡਾ ਵੱਡਾ ਇਸ਼ੂ ਬਣਾ ਦਿੱਤਾ ਗਿਆ। ਨਾ ਤੇ ਅਸੀਂ ਬਾਬੇ ਨਾਨਕ ਦੇ ਸਿੱਖ ਹਾਂ, ਨਾ ਅਸੀਂ ਦਸਮ ਪਾਤਸ਼ਾਹ ਦੇ ਸਿੰਘ ਆ। ਹੁਣ ਪਹਿਲੇ ਪਾਤਸ਼ਾਹ ਨੇ, ਉਹਨਾਂ ਨੇ ਵੀ ਤੇ ਜਿਹੜੀ ਗੱਲ ਕੀਤੀ ਆ, ਉਹਨਾਂ ਉਹਨਾਂ ਨੇ ਜਾ ਕੇ ਮੱਕੇ ਜਦੋਂ ਗੱਲ ਕੀਤੀ, ਉਹ ਜਦੋਂ ਮੱਕੇ ਕਿ ਵੀ ਸਾਡੇ ਤੁਸੀਂ ਕਾਫਰ ਕਹਿ ਦਿੱਤਾ ਗਿਆ, ਉਹਨਾਂ ਨੇ ਤਰਕ ਦਿੱਤਾ ਹੈਗਾ। ਬਾਬੇ ਨਾਨਕ ਨੇ ਕਿੱਥੇ ਕਿੱਥੇ ਤਰਕ ਦਿੱਤਾ ਗਿਆ? ਤੇ ਕੀ ਪੱਗ ਪੱਗ ਲਾਹ ਕੇ ਉਹ ਕੋਈ ਬੇਇੱਜ਼ਤੀ ਹੋ ਗਈ ਪੱਗ ਦੀ? ਅਸੀਂ ਹਰ ਚੀਜ਼ ਤੇ ਪੰਜਾਬ ਦੇ ਲੋਕਾਂ ਨੇ ਬੇਅਦਬੀ ਦਾ ਮਸਲਾ ਉਠਾ ਦਿੱਤਾ ਹੈਗਾ, ਕਿਉਂਕਿ ਜਿਹੜੀ ਬੇਅਦਬੀ ਹੋਈ ਆ ਉਹ ਨਿੱਕੀ ਨਿੱਕੀ ਗੱਲ ਤੇ ਜੀ ਬੇਅਦਬੀ ਹੋ ਗਈ, ਪੱਗ ਦੀ ਬੇਅਦਬੀ ਹੋ ਗਈ। ਤੇ ਜਦੋਂ ਅਸੀਂ ਇੱਕ ਦੂਜੇ ਦੀਆਂ ਧੀਆਂ ਭੈਣਾਂ ਮਾਵਾਂ ਨੂੰ ਗਾਲਾਂ ਕੱਢਦੇ, ਉਦੋਂ ਨਹੀਂ ਪੰਜਾਬ ਦੀ ਬੇਇੱਜ਼ਤੀ ਹੁੰਦੀ? ਉਦੋਂ ਨਹੀਂ ਪੰਜਾਬ ਦੀ ਪੱਗ ਲੱਥਦੀ ਹੈਗੀ? ਕੀ ਇਹ ਜਿਹੜੇ ਲੋਕਾਂ ਨੇ ਮੁੱਦਾ ਬਣਾਇਆ, ਉਸ ਮੁੰਡੇ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ, ਕਦੀ ਇਹੋ ਲੋਕਾਂ ਨੇ ਕਿਹਾ ਕਿ ਪੰਜਾਬ ਗੁਰੂਆਂ ਦੇ ਨਾਮ ਤੇ ਵੱਸਦਾ ਹੈਗਾ, ਪੰਜਾਬ ਦੇ ਵਿੱਚ ਮੜੀਆਂ ਇੱਕ ਹੋਣੀਆਂ ਚਾਹੀਦੀਆਂ, ਸਾਰੀ ਬਰਾਦਰੀਆਂ ਵਾਸਤੇ ਇੱਕ ਹੋਣੀ ਜਾਂ ਪਿੰਡਾਂ ਦੇ ਵਿੱਚ ਪੰਜ ਪੰਜ ਗੁਰਦੁਆਰੇ ਨੇ, ਕਦੀ ਕਿਹਾ ਕਿ ਗੁਰਦੁਆਰਾ ਇੱਕ ਹੋਣਾ ਚਾਹੀਦਾ? ਕਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ? ਜਿਹੜੇ ਹੁਣ ਸੋ ਕਾਲਡ ਸਿੱਖ ਬਣ ਰਹੇ ਨੇ, ਆਪਣੇ ਆਪ ਨੂੰ ਕਹਿ ਰਹੇ ਕਿ ਅਸੀਂ ਧਰਮ ਦੇ ਠੇਕੇਦਾਰ ਆ, ਕਿ ਮੁੰਡੇ ਨੇ ਗਲਤੀ ਕੀਤੀ ਹੈ, ਕਦੀ ਉਹਨਾਂ ਆਪਣੇ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਕਰਨ ਦੀ ਕੋਸ਼ਿਸ਼ ਕੀਤੀ, ਮੜੀਆਂ ਇੱਕ ਕਰਨ ਦੀ ਕੋਸ਼ਿਸ਼ ਕੀਤੀ? ਕੀ ਇਹੋ ਲੋਕਾਂ ਨੇ ਕਦੀ ਉਹ ਜਿਹੜਾ ਗੁਰਦੁਆਰਾ ਜਿੱਥੇ ਅੱਜ ਵੀ ਦਲਿਤਾਂ ਵਾਸਤੇ, ਐਸੀ ਭਾਈ ਵਿਚਾਰੇ ਵਾਸਤੇ ਲੰਗਰ ਵੱਖਰਾ, ਕਦੀ ਉੱਥੇ ਕਿਸੇ ਨੇ ਯੁਰਤ ਕੀਤੀ ਹੈਗੀ ਆ? ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਜਾਂਦੇ ਨੇ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵੀ ਜਾਂਦੇ ਨੇ, ਉੱਥੇ ਕਾਂਗਰਸ ਪਾਰਟੀ ਦੇ ਲੀਡਰ ਵੀ ਜਾਂਦੇ ਨੇ। ਮਤਲਬ ਇੱਕ ਮੁੰਡੇ ਨੇ ਨੱਚਦੇ ਉਹਦੇ ਵਾਸਤੇ ਕੀ ਕੰਪੀਟੀਸ਼ਨ ਸੀ ਔਰ ਸ਼ੁਕਰ ਕਰੋ ਮੁੰਡਾ ਸਿੱਖ ਪਰਿਵਾਰ ਦੇ ਨਾਲ ਸੰਬੰਧ ਰੱਖਦਾ।
ਜੀ,
ਜੇ ਕੋਈ ਹਿੰਦੂ ਭਾਈਚਾਰੇ ਜਾਂ ਹੋਰ ਭਾਈਚਾਰੇ ਸੰਬੰਧ ਰੱਖ ਤੇ ਲੋਕਾਂ ਨੇ ਕੀ ਕੁਝ ਕਰ ਦੇਣਾ ਹੈਗਾ ਸੀ, ਮੁੱਦਾ ਹੀ ਹੋਰ ਬਣ ਜਾਣਾ।
ਮੁੱਦਾ ਹੀ ਹੋਰ ਬਣਨਾ।
ਮੈਨੂੰ ਲੱਗਦਾ ਕਿ ਗਲਤੀ ਮੁੰਡੇ ਦੀ ਨਹੀਂ ਆ, ਗਲਤੀ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਨੇ ਵੀਡੀਓ ਬਣਾਈ, ਵੀਡੀਓ ਵਾਇਰਲ ਕੀਤੀ। ਔਰ ਦੇਖੋ ਉਸ ਹਾਲ ਦੇ ਵਿੱਚ, guru nanak dev university ਦੇ ਹਾਲ ਦੇ ਵਿੱਚ ਕਿੰਨੇ ਸਟੂਡੈਂਟ ਬੈਠੇ, ਕਿੰਨੇ ਬੈਠੇ ਟੀਚਰ ਬੈਠੇ ਨੇ।
ਜਿਹੜਾ ਉਸ ਸਮੇਂ, ਕਿਉਂਕਿ ਤੁਸੀਂ ਉਸ ਸਮੇਂ ਕੀ ਕੁਝ ਚੱਲਦਾ ਹੁੰਦਾ, ਕਿਵੇਂ ਕੰਟਰੋਲ, ਕੁਝ ਨਹੀਂ ਸਮਝ ਲੱਗਦੀ। ਜੋ ਉਹਨੂੰ ਉਸ ਸਮੇਂ ਸਹੀ ਲੱਗਾ ਉਹਨੇ ਉਹ ਕੀਤਾ ਹੈਗਾ। ਜਦੋਂ ਉਹਨੇ ਪੱਗ ਲਾਹ ਕੇ ਅਦਬ ਦੇ ਨਾਲ ਰੱਖੀ ਹੈਗੀ ਆ ਤੇ ਉਹ ਜਾ ਕੇ ਦੂਜਾ ਕੀ ਨਾ ਲੋਕਾਂ ਨੇ, ਉਹ ਜਿਹੜੇ ਉੱਥੇ ਹਾਜ਼ਰੀਨ ਸੀ, ਵਿਦਿਆਰਥੀ ਜਿਹੜੇ, ਉਹਨਾਂ ਨੇ ਤਾੜੀਆਂ ਮਾਰ ਕੇ ਉਹਦਾ ਹੌਸਲਾ ਵੀ ਵਧਾਇਆ ਹੈਗਾ। ਤੇ ਬਾਹਰ ਬੈਠੇ ਲੋਕਾਂ ਨੂੰ ਇੰਨੀ ਜ਼ਿਆਦਾ ਤਕਲੀਫ ਹੋ ਗਈ ਕਿ ਦੱਸੋ ਮੁੰਡੇ ਨੇ ਗਲਤੀ ਕੀਤੀ ਕਿ ਸਹੀ ਕੀਤਾ, ਮੁੰਡੇ ਨੇ ਮਾੜਾ ਕੀਤਾ ਕਿ ਚੰਗਾ ਕੀਤਾ ਹੈਗਾ। ਮੈਨੂੰ ਲੱਗਦਾ ਕਿ ਪੰਜਾਬ ਦਾ ਮੀਡੀਆ ਵੀ ਬਹੁਤ ਜ਼ਿਆਦਾ ਤਮਾਸ਼ਬੀਨ ਹੋ ਗਿਆ। ਬੱਚਾ ਨਾਜ਼ੁਕ ਆ, ਯੂਨੀਵਰਸਿਟੀ ਦਾ ਸਟੂਡੈਂਟ ਆ, ਔਰ guru nanak dev university ਦਾ ਸਟੂਡੈਂਟ ਜਾਂ ਕਿਸੇ ਵੀ ਯੂਨੀਵਰਸਿਟੀ ਦਾ ਸਟੂਡੈਂਟ ਹੋਵੇ, ਇਹ ਉਹ ਬੱਚੇ ਨੇ ਤੇ ਜਾਣ ਕੇ ਤੇ ਨਹੀਂ ਨਾ ਕੀਤਾ ਹੈਗਾ। ਨੱਚਦੇ ਨੱਚਦੇ ਹੋ ਗਿਆ, bhangra competition ਦੇ ਵਿੱਚ ਨੱਚਦੇ ਨੱਚਦੇ ਹੋ ਗਿਆ। ਤੇ ਇਹਨੂੰ ਆਪਾਂ ਉਹਨੂੰ ਬੰਦੇ ਨੂੰ ਉਹ ਸਮਝੀ ਲਈਏ ਕਿ ਇਹ ਬੜਾ ਇਹਨੇ ਬੇਅਦਬੀ ਕਰਤੀ, ਇਹਨੂੰ ਨਹੀਂ ਕਰਨਾ ਚਾਹੀਦਾ। ਅੱਛਾ, ਜੇ ਮੰਨ ਕੇ ਉਹਨੂੰ ਜੋ ਬੈਸਟ ਲੱਗਾ ਕਿ ਜੇ ਪੱਗ ਫੜ ਕੇ ਉਹ ਬੈਠ ਜਾਂਦਾ, ਡਿਸਕੁਆਲੀਫਾਈਡ ਹੁੰਦਾ। ਉਹਨੂੰ ਲੱਗਾ ਕਿ ਮੈਂ ਭੰਗੜਾ ਪਾਉਣਾ, ਮੈਂ ਟੀਮ ਦਾ ਜੋ ਵੀ, ਕਿਉਂਕਿ ਕਿੰਨੀ ਉਮਰ ਹੋਊਗੀ ਵੱਧ ਤੋਂ ਇੱਕੀ ਸਾਲ ਤੋਂ ਵੱਧ ਜ਼ਿਆਦਾ ਉਮਰ ਨਹੀਂ ਹੋਊਗੀ। ਜੋ ਉਹਦੀ ਸੂਝ, ਜੋ ਸਿਆਣਪ ਉਹਨੇ ਰੱਖ ਦਿੱਤਾ ਅਦਬ ਨਾਲ। ਹੁਣ ਜੋ ਆਪਾਂ ਗੱਲਾਂ ਕਰ ਲਈਏ, ਮੈਨੂੰ ਲੱਗਦਾ ਕਿ ਉਸ ਜਗ੍ਹਾ ਕੋਈ ਹੋਰ ਮੁੰਡਾ ਹੁੰਦਾ ਤੇ ਸ਼ਾਇਦ ਉਹ ਨੱਚਦੇ ਨੱਚਦੀ ਪੱਗ ਵੀ ਉਤਰ ਜਾਂਦੀ ਹੈਗੀ ਨਾ, ਤੇ ਫਿਰ ਕੀ ਗੱਲ ਹੈ। ਤੇ ਮੈਨੂੰ ਲੱਗਦਾ ਕਿ ਪੰਜਾਬੀਆਂ ਨੂੰ ਘੱਟੋ ਘੱਟ ਜਿਹੜੇ ਮੁੱਦੇ ਨਹੀਂ ਨਾ, ਉਹ ਮੁੱਦੇ ਨਹੀਂ ਬਣਾਉਣੇ ਚਾਹੀਦੇ, ਤੇ ਜਿਹੜੇ ਸਾਡੇ ਮੁੱਦੇ ਹੈ ਉਹਨਾਂ ਤੇ ਗੱਲ ਕਰਨੀ ਚਾਹੀਦੀ। ਕਿਸੇ ਨੇ ਕਿਹਾ ਕਿ ਪੰਜਾਬ ਦੇ ਲੀਡਰ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਹੈਗੇ ਨੇ, ਅਸੀਂ ਇਹਨਾਂ ਨੂੰ ਸਬਕ ਸਿਖਾਵਾਂਗੇ ਵੋਟਾਂ ਦੇ ਵਿੱਚ, ਇਹ ਸਾਡੇ ਲੀਡਰਾਂ ਦੀ ਭਾਸ਼ਾ ਨਹੀਂ ਹੋਣੀ ਚਾਹੀਦੀ, ਨਹੀਂ ਬੋਲਣਗੇ। ਪੰਜਾਬ ਦੇ ਚ ਥੋੜੇ ਤੁਸੀਂ ਕਰੋ ਯਾਰ, ਗੁਰਦੁਆਰੇ ਇੱਕ ਕਰੋ, ਮੰਦਰ ਇੱਕ ਕਰੋ, ਮੜੀਆਂ ਇੱਕ ਕਰੋ, ਹੈ ਐਜੂਕੇਸ਼ਨ ਤੇ ਗੱਲ ਕਰੋ, ਹੈਲਥ ਤੇ ਗੱਲ ਕਰੋ, ਚੰਗੀ ਪੜ੍ਹਾਈ ਦਿਓ। ਸਰਕਾਰਾਂ ਦੇ ਖਿਲਾਫ ਗੁੱਸਾ ਕੱਢੋ ਨਾ ਕਿ ਤੁਸੀਂ ਸਾਨੂੰ ਕਿਉਂ ਨਹੀਂ ਚੰਗੀ ਪੜ੍ਹਾਈ ਦੇ ਰਹੇ, ਤੁਸੀਂ ਸਾਨੂੰ ਚੰਗੀ ਸਿਹਤ ਕਿਉਂ ਨਹੀਂ ਦੇ ਰਹੇ। ਪਿੰਡਾਂ ਦਾ ਬੁਰਾ ਹਾਲ ਹੈ, ਸ਼ਹਿਰਾਂ ਦਾ ਬੁਰਾ ਹਾਲ ਹੈ, ਪੀਣ ਵਾਲਾ ਪਾਣੀ ਬਰਬਾਦ ਹੋ ਚੁੱਕਾ, ਸਾਢੇ ਚਾਰ ਸੌ ਫੁੱਟ ਤੇ ਬੋਰ ਚਲਾ ਗਿਆ ਗਿਆ। ਉਹ ਉਹ ਗੱਲਾਂ ਕਰਨ ਵਾਲੀਆਂ ਨੇ ਵੀ ਸਾਡੀ ਜਵਾਨੀ ਬਾਹਰ ਜਾ ਰਹੀ ਹੈ, ਉਹਨਾਂ ਤੇ ਗੱਲਾਂ ਕਰਨ। ਔਰ ਪੱਗ ਵਾਲਾ ਇਸ਼ੂ ਮੈਨੂੰ ਲੱਗਦਾ, ਮੈਂ ਤੇ ਕਲੀਅਰ ਕੱਟ ਹੈ, ਉਹ ਮੁੰਡੇ ਦੀ ਕੋਈ ਗਲਤੀ ਨਹੀਂ। ਜਿਹੜਾ ਹੁਣ ਉਹ ਜਾਣ ਬੁੱਝ ਕੇ ਉਹ ਮੁੱਦਾ ਬਣਾ ਰਹੇ, ਉਹਨਾਂ ਲੋਕਾਂ ਨੂੰ ਗਲਤੀ, ਉਹ ਬੇਅਦਬੀ ਜਾਣ ਕੇ ਕਰ ਰਹੇ ਨੇ, ਉਹ ਜਾਣ ਕੇ ਜਿਹੜੀ ਇੱਜ਼ਤ। ਔਰ ਇਸ ਮਸਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਸ਼ਿਕਾਇਤ ਕਰ ਸਕਦਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਕੋਈ ਸ਼ਿਕਾਇਤ ਕਰ ਸਕਦਾ, ਉਹਨਾਂ ਨੂੰ ਵੀ ਸਿਆਣਪ ਦੇ ਨਾਲ ਫੈਸਲਾ ਲੈਣਾ ਚਾਹੀਦਾ ਕਿ ਉਹ ਮੁੰਡੇ ਦਾ ਕੋਈ ਗੁਨਾਹ ਨਹੀਂ, ਕੋਈ ਬੱਜਰ ਨਹੀਂ ਕੀਤਾ ਗਿਆ। ਇੱਥੇ ਤਾਂ ਰੋਜ਼ ਹੀ ਪੱਗਾਂ ਤੁਹਾਡੀ ਹਾਜ਼ਰੀ ਦੇ ਵਿੱਚ ਪੱਗਾਂ ਲੱਥਦੀਆਂ, ਜਦੋਂ ਤੁਸੀਂ ਇੱਕ ਪਾਸੇ ਸੰਦੇਸ਼ ਪੜ੍ਹ ਰਹੇ ਹੁੰਦੇ ਨੇ ਉੱਥੇ ਪੱਗਾਂ ਲੱਥਦੀਆਂ, ਮੀਟਿੰਗਾਂ ਦੇ ਵਿੱਚ ਪੱਗਾਂ ਲੱਥਦੀਆਂ, ਵਿਧਾਨ ਸਭਾ ਦੇ ਵਿੱਚ ਮੈਂ ਆਪ ਅੱਖੀਂ ਦੇਖਿਆ ਪੱਗਾਂ ਉਤਰਦੀਆਂ ਐਮ ਐਲ ਏਜ਼ ਦੀਆਂ। ਜਦੋਂ ਤੁਸੀਂ ਲੜਾਈ ਦੇ ਵਿੱਚ ਪੱਗਾਂ ਲਾਹੁੰਦੇ ਉਦੋਂ ਪੱਗ ਦੀ ਬੜੀ ਇੱਜ਼ਤ ਹੋ ਜਾਂਦੀ ਹੈ ਵਰਲਡ ਦੇ ਵਿੱਚ। ਜਦੋਂ ਰੋਜ਼ ਪੁਲਿਸ ਲਾਠੀ ਮਾਰਦੀ, ਲਾਠੀ ਚਾਰਜ ਹੁੰਦਾ ਧਰਨੇ, ਉਦੋਂ ਉਦੋਂ ਤੇ ਕੋਈ ਕਿਸੇ ਨੇ ਇਸ਼ੂ ਨਹੀਂ ਬਣਾਇਆ ਹੈਗਾ।
ਤੇ ਜੇ ਉਹ ਮੁੰਡੇ ਨੇ ਉਹ ਬਣਾਇਆ, ਹੋ ਸਕਦਾ ਕਿ ਉੱਥੇ ਜਿਹੜਾ ਦੂਜਾ ਧੜਾ ਹੋਵੇ, ਵਿਦਿਆਰਥੀਆਂ ਦੇ ਵਿੱਚ ਵੀ ਬਹੁਤ ਸਾਰੇ ਧੜੇ ਹੈਗੇ ਨੇ। ਵੀਡੀਓ ਇੱਕ ਹੋ ਸਕਦਾ ਕਿ ਜਿਹਨੇ ਵੀਡੀਓ ਬਣਾਈ ਉਹਨੇ ਇੱਕ ਇਹ ਬਣਾਉਣ ਦੀ ਕੋਸ਼ਿਸ਼ ਇੱਕ ਦਿੱਤੀ ਉਹਨੇ ਕਿ ਦੇਖੋ ਮੁੰਡੇ ਨੇ ਕਮਾਲ ਕੀਤਾ ਕਿ ਭੰਗੜਾ ਵੀ ਪਾਇਆ, ਪੱਗ ਦੀ ਇੱਜ਼ਤ ਵੀ ਬੜੀ ਰਿਸਪੈਕਟ ਦੇ ਨਾਲ ਰੱਖੀ ਹੈਗੀ। ਉਹ ਜਿਹਨੇ ਵੀਡੀਓ ਬਣਾਈ ਹੋਗੀ ਉਹਨੇ ਇਸ ਮਨਸ਼ਾ ਦੇ ਨਾਲ ਬਣਾਈ ਹੋਗੀ, ਤੇ ਜਿਹੜੇ ਦੂਜੇ ਧੜੇ ਜਾਂ ਹੋਰ ਬਾਹਰ ਬੈਠੇ ਲੋਕ ਨੇ ਤਮਾਸ਼ਬੀਨ, ਉਹਨਾਂ ਨੇ ਉਹਨੂੰ ਹੋਰ ਧਾਰਮਿਕ ਰੰਗਤ ਦੇ ਦਿੱਤਾ। ਇਹਦੇ 'ਚ ਕੋਈ ਧਾਰਮਿਕ ਰੰਗ ਦੇ ਦਿੱਤਾ ਔਰ ਮੁੰਡੇ ਨੂੰ ਇਸ ਚੀਜ਼ ਨੂੰ ਭੁੱਲ ਜਾਣਾ ਚਾਹੀਦਾ ਹੈਗਾ। ਮਾਫੀ ਮੰਗ ਲਈ, ਠੀਕ ਹੈ, ਪਹਿਲੀ ਗੱਲ ਮੰਗਣ ਦੀ ਲੋੜ ਨਹੀਂ। ਚਲੋ ਤੁਸੀਂ ਇੱਕ ਆਪਣੇ ਕੀ ਕਹਿੰਦੇ ਨੇ ਅੰਮ੍ਰਿਤਧਾਰੀ ਪਰਿਵਾਰ, ਗੁਰਸਿੱਖ ਪਰਿਵਾਰ ਹੋ, ਤੁਸੀਂ ਵੱਡਾ ਦਿਲ ਕੀਤਾ ਔਰ ਸਾਡੇ ਤੇ ਗੁਰੂ ਸਾਹਿਬਾਨ ਸਾਹਿਬ ਨੇ ਔਰੰਗਜ਼ੇਬ ਨੂੰ ਵੀ ਮਾਫ ਕਰ ਦਿੱਤਾ ਹੈਗਾ। ਤੁਸੀਂ ਗੁਰੂ ਘਰ ਜਾ ਕੇ ਪਰਿਵਾਰ ਨੇ ਮਾਫੀ ਮੰਗ ਲਈ। ਮੈਨੂੰ ਲੱਗਦਾ ਕਿ ਉਹ ਮੁੰਡੇ ਨੂੰ ਇਹ ਚੈਪਟਰ ਭੁੱਲ ਜਾਣਾ ਚਾਹੀਦਾ। ਔਰ ਲੋਕਾਂ ਨੂੰ ਆਪਣੀ ਅਪੀਲ ਆ ਕਿ ਜਿੰਨੇ ਜਿੰਨੇ ਵੀ ਆਪਣੇ ਪੇਜ ਤੇ ਉਹ ਜਿਹੜੀ ਵੀਡੀਓ ਪਾਈ ਨਾ ਬੱਚੇ ਦੀ, ਕਿਉਂਕਿ ਬੱਚੇ ਨੇ ਹਲੇ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਅੱਗੇ ਵਧਣਾ ਹੋਊਗਾ, ਉਹਦੀ ਮੰਜ਼ਿਲ ਹੋਊਗੀ, ਵਾਰ-ਵਾਰ ਜਦੋਂ ਉਹ ਵੀਡੀਓ ਦੇ ਅੱਖਾਂ ਦੇ ਵਿੱਚ ਸਾਹਮਣੇ ਉਹ ਆਪਣੇ ਆਪ ਨੂੰ ਦੋਸ਼ੀ ਮੰਨੂਗਾ। ਤੇ ਪੰਜਾਬ ਦਾ ਜਿਹੜਾ ਸੋਸ਼ਲ ਮੀਡੀਆ ਜਿਹਦੇ 'ਚ ਆਪਾਂ ਵੀ ਆ ਗਏ ਨੇ, ਘੱਟੋ ਘੱਟ ਉਸ ਬੱਚੇ ਦੀ ਜਿਹੜੀ ਵੀਡੀਓ ਉਹਨੂੰ ਤਾਂ ਡਿਲੀਟ ਕਰ ਦੇਣੇ ਚਾਹੀਦੇ। ਇੰਨਾ ਕਿਤੇ ਅਸੀਂ ਫਰਜ਼ ਨਿਭਾ ਹੀ ਸਕਦੇ ਨਾ। ਜੇ ਅਸੀਂ ਚੰਗਾ ਫਰਜ਼ ਨਹੀਂ ਨਿਭਾ ਸਕਦੇ, ਅਸੀਂ ਪੰਜਾਬ ਦੀ ਗੱਲ ਨਹੀਂ ਕਰ ਸਕਦੇ, ਪੰਜਾਬੀਆਂ ਦੀ ਗੱਲ ਨਹੀਂ ਕਰ ਸਕਦੇ, ਅਸੀਂ ਸਿਰਫ ਸਾਗਰ ਦੀ ਵਹੁਟੀ ਦੀ ਗੱਲ ਕਰ ਸਕਦੇ, ਬਠਿੰਡੇ ਵਾਲੀ ਚੁੰਮੀ ਵਾਲੀ ਭਾਬੀ ਦੀ ਗੱਲ ਕਰ ਸਕਦੇ ਹੈਗੇ ਨੇ, ਨੀਟੂ ਸ਼ਟਰਾਂ ਵਾਲੇ ਦੀ ਗੱਲ ਕਰ ਸਕਦੇ ਹੈਗੇ ਨਾ, ਜਾਂ ਬੇਲੋੜੀ ਸਰਕਾਰਾਂ ਦੀ ਚਮਚਾਗਿਰੀ ਦੀ ਗੱਲ ਕਰ ਸਕਦੇ, ਸਰਕਾਰ ਭਾਵੇਂ ਕੋਈ ਵੀ ਹੋਵੇ, ਚਾਹੇ ਏਬੀਸੀ ਸਰਕਾਰ ਹੋਵੇ, ਪਰ ਘੱਟੋ ਘੱਟ ਸਾਡੇ ਇਹ ਵੀ ਮੁੱਢਲੇ ਫਰਜ਼ ਆ ਕਿ ਜੇ ਹੋਈ ਆ ਵੀਡੀਓ ਡਿਲੀਟ ਕਰ ਦੇਣੀ ਚਾਹੀਦੀ ਹੈ, ਕਿਉਂਕਿ ਇੱਕ ਮੁੰਡਾ ਔਰ ਮਾਨਸਿਕ ਪੀੜਾ ਚੋਂ ਗੁਜ਼ਰਿਆ, ਉਹਦੇ ਵਾਸਤੇ ਅਸੀਂ ਦੋਸ਼ੀ ਆ। ਤੇ ਇਸ ਕਰਕੇ ਕਿਉਂਕਿ ਇਹ ਕਿਸੇ ਵੇਲੇ ਅਜਿਹੀ ਨਾਜ਼ੁਕ ਸਥਿਤੀ ਆ ਜਾਂਦੀ ਹੈਗੀ ਆ, ਫਿਰ ਦੋਸ਼ੀ ਕਿਹਨੂੰ ਕਹੋਗੇ? ਤੇ ਵੀਡੀਓ ਸਾਰੇ ਲੋਕਾਂ ਨੂੰ ਡਿਲੀਟ ਕਰ ਦੇਣੀ ਚਾਹੀਦੀ ਹੈ, ਸਿਆਣਪ ਵਰਤਣੀ ਚਾਹੀਦੀ ਹੈ। ਇਹ ਉਹਦਾ ਕੋਈ ਵੱਡਾ ਗੁਨਾਹ ਸੀ, ਇੱਕ ਭੰਗੜਾ ਪਾਉਂਦੇ ਪਾਉਂਦੇ ਜੋ ਉਹਨੂੰ ਉਸ ਸਮੇਂ ਮੁੰਡੇ ਨੂੰ ਬੈਸਟ ਲੱਗਾ ਉਹਨੇ ਉਹ ਪਰਫਾਰਮ ਕੀਤਾ। ਮੈਨੂੰ ਲੱਗਦਾ ਕਿ ਉਹਨੇ ਚੰਗਾ ਕੀਤਾ ਗਿਆ, ਬੜੇ ਅਦਬ ਦੇ ਨਾਲ ਪੱਗ ਨੂੰ ਰੱਖਿਆ ਗਿਆ ਔਰ ਆਪਣੀ ਟੀਮ ਦਾ ਮੈਂਬਰ ਬਣ ਕੇ ਉਹਨੇ ਨੱਚਿਆ ਗਿਆ। ਯੂਨੀਵਰਸਿਟੀ ਦੇ ਵਿੱਚ ਉਹਨਾਂ ਦੀ ਪੋਜੀਸ਼ਨ ਕਿਹੜੀ ਆਈ ਨਹੀਂ ਆਈ ਉਹ ਮੈਟਰ ਨਹੀਂ ਕਰਦੇ ਹੈਗੇ, ਪਰ ਉਹਦੀ ਜਿਹੜੀ ਪਰਫਾਰਮੈਂਸ ਆ ਉਹਨੇ ਪੱਗ ਦੀ ਪੂਰੀ ਰਿਸਪੈਕਟ ਕੀਤੀ, ਇੱਜ਼ਤ ਕੀਤੀ ਹੈਗੀ ਆ। ਮੈਨੂੰ ਲੱਗਦਾ ਇਹ ਹੈ ਤਾਂ ਬਾਕੀ ਲੋਕਾਂ ਨੂੰ ਇਹ ਜਿਹੜੀ ਵੀਡੀਓ ਜਿਹੜੇ ਪਾ ਕੇ ਹਲੇ ਵੀ ਟਰੋਲ ਕਰ ਰਹੇ ਹੈਗੇ ਨੇ ਵਿਊ ਦੇ ਚੱਕਰ ਦੇ ਵਿੱਚ ਜਾਂ ਆਪਣੇ ਆਪ ਨੂੰ ਦੱਸਣ ਕਿ ਅਸੀਂ ਪੰਜਾਬ ਦੀ ਗੱਲ ਕਰਦੇ, ਉਹ ਡਿਲੀਟ ਕਰ ਦੇਣੀ ਚਾਹੀਦੀ ਉਹਨਾਂ ਨੂੰ।